ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਪੰਜਾਬੀ ਅਦਾਕਾਰਾ ਦੀ, ਉਸ ਪੰਜਾਬੀ ਮਾਡਲ ਦੀ, ਜੋ ਕਿ ਅੱਜ ਦੇ ਸਮੇਂ ਦੀ ਅਗਰ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜ਼ਬਰਦਸਤ ਤਰੀਕੇ ਦੇ ਨਾਲ ਉਸ ਨੂੰ ਪਸੰਦ ਵੀ ਕੀਤਾ ਜਾ ਰਿਹਾ ਔਰ ਟੱਕਰ ਦਿੰਦੀ ਹੋਈ ਵੀ ਨਜ਼ਰ ਆ ਰਹੀ ਹੈ। ਪਰ ਤੁਹਾਨੂੰ ਦੱਸ ਦਿੰਦੇ ਕਿ ਉਹ ਅੱਜ ਕੱਲ੍ਹ ਤਾਂ ਚੱਲ ਰਹੀ ਹੈ, ਪਰ ਸਟਰਗਲ ਜੋ ਹੈ ਬਹੁਤ ਲੰਬੇ ਸਮੇਂ ਤੋਂ ਕਰ ਰਹੀ ਹੈ। ਅਸੀਂ ਅੱਜ ਗੱਲ ਕਰਾਂਗੇ Aveera Singh ਦੀ। Aveera Singh ਜੋ ਕਿ ਆਪਣਾ ਚੰਡੀਗੜ੍ਹ ਮੋਹਾਲੀ ਦੀ ਹੀ ਰਹਿਣ ਵਾਲੀ ਹੈ, ਲੇਕਿਨ ਪੰਚਕੂਲਾ ਉਹਨਾਂ ਦਾ ਜਨਮ ਹੋਇਆ। ਚੰਡੀਗੜ੍ਹ ਤੋਂ ਉਹਨਾਂ ਨੇ ਆਪਣੀ ਕਾਲਜ ਦੀ ਸਟੱਡੀਜ਼, ਸਕੂਲ ਦੀਆਂ ਸਟੱਡੀਜ਼ ਕੰਪਲੀਟ ਕੀਤੀਆਂ, ਲੇਕਿਨ ਮਾਡਲਿੰਗ ਦਾ ਸ਼ੌਂਕ ਉਹਨਾਂ ਨੂੰ ਬਚਪਨ ਤੋਂ ਸੀ ਔਰ ਪਰਿਵਾਰ ਨੇ ਵੀ ਪੂਰੀ ਸਪੋਰਟ ਕੀਤੀ। Aveera Singh ਦੀ ਗੱਲ ਕਰ ਲੈਂਦੇ ਹਾਂ। Aveera Singh ਨੇ ਕਈ ਰਿਐਲਿਟੀ ਸ਼ੋਜ਼ ਦੇ ਵਿੱਚ ਵੀ ਪਾਰਟੀਸਪੇਟ ਕੀਤਾ ਹੈ ਔਰ ਰਨਰ ਅਪ ਵੀ ਰਹੀ ਹੈ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਮੁਕਾਮ ਜਿੱਤੇ ਨਹੀਂ, ਪਰ ਪਾਰਟੀਸਪੇਟ ਜਿਹੜਾ ਉਹਨੇ ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਕੀਤਾ, ਸੋ that ਕਿ ਉਸਨੂੰ ਇੱਕ ਅਲੱਗ ਪਹਿਚਾਣ ਮਿਲੇ, ਕਿਉਂਕਿ ਬਹੁਤ ਸਾਰੇ ਅਜਿਹੇ ਰਿਐਲਿਟੀ ਸ਼ੋਜ਼ ਨੇ ਜਿਨ੍ਹਾਂ ਨੂੰ ਲੋਕ ਦੇਖ ਕੇ ਪਸੰਦ ਕਰਦੇ ਨੇ ਔਰ ਕਈ ਰਿਐਲਿਟੀ ਸ਼ੋਜ਼ ਤੋਂ ਉਹਨਾਂ ਦੀ ਪਹਿਚਾਣ ਵੀ ਬਣਦੀ ਹੈ। ਸੋ ਇਸੇ ਤਰ੍ਹਾਂ Aveera ਨੇ ਵੀ ਆਪਣੇ ਆਪ ਨੂੰ ਚੰਗੇ ਲੈਵਲ 'ਤੇ ਲਿਜਾਣ ਦੇ ਲਈ ਕੋਈ ਕਸਰ ਨਹੀਂ ਛੱਡੀ। ਬਹੁਤ ਸਾਰੇ ਇੱਦਾਂ ਦੇ ਕੰਟੈਸਟੈਂਟਸ ਜਿਹੜੇ ਨੇ ਉਹਨਾਂ ਨੂੰ ਬੀਟ ਕਰਕੇ ਅੱਗੇ ਵੀ ਵਧੀ ਹੈ। ਪਰ ਤੁਹਾਨੂੰ ਦੱਸ ਦਿੰਦੇ ਕਿ Aveera Singh ਬਹੁਤ ਸਾਰੇ ਗਾਣਿਆਂ ਦੇ ਵਿੱਚ ਅਸੀਂ ਦੇਖੀ ਹੈ, ਬਹੁਤ ਸਾਰੇ ਸੁਪਰ ਹਿੱਟ ਗਾਣੇ ਵੀ ਰਹੇ ਨੇ ਉਹਨਾਂ ਦੇ ਜਿਹੜੇ ਉਹਨਾਂ ਨੇ ਇੰਡਸਟਰੀ ਦੇ ਵਿੱਚ ਕੀਤੇ ਨੇ। ਬਹੁਤ ਸਾਰੇ ਕਲਾਕਾਰਾਂ ਦੇ ਨਾਲ ਅਸੀਂ ਉਹਨਾਂ ਨੂੰ ਦੇਖਿਆ ਕਿ ਉਹਨਾਂ ਨੇ ਸਕਰੀਨ ਸ਼ੇਅਰ ਕੀਤੀ ਹੈ। ਔਰ ਹਾਲ ਹੀ ਦੇ ਵਿੱਚ ਅਗਰ ਗੱਲ ਕਰੀਏ ਤਾਂ ਚੰਦਰੇ ਬਰਾੜ ਦਾ ਮੈਡਲ ਗਾਣਾ, ਜਿਸ ਦੇ ਵਿੱਚ Aveera Singh ਨੂੰ ਦੇਖਿਆ ਗਿਆ, ਉਸ ਗਾਣੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ। ਚੰਦਰੇ ਦਾ ਉਸ ਤੋਂ ਬਾਅਦ ਗਾਣਾ ਹਾਲਾਂਕਿ ਅਵੀਰਾ ਦੇ ਨਾਲ ਨਹੀਂ ਆਇਆ, ਪਰ ਉਸ ਗਾਣੇ ਨੂੰ ਬਹੁਤ ਜ਼ਿਆਦਾ ਮੁਹੱਬਤ ਮਿਲੀ। ਉਸ ਤੋਂ ਇਲਾਵਾ ਰਾਜਵੀਰ ਜਵੰਦਾ ਜਾਂ ਅਸੀਂ ਕਹਿ ਸਕਦੇ ਹਾਂ ਕਿ ਹੋਰ ਵੀ ਨਾਮੀ ਕਲਾਕਾਰ ਜਿਹੜੇ ਨੇ, ਅਵੀਰਾ ਨੇ ਸਭ ਦੇ ਨਾਲ ਕੰਮ ਕੀਤਾ ਹੈ। ਔਰ ਅਵੀਰਾ ਚੰਡੀਗੜ੍ਹ ਮੋਹਾਲੀ ਦੀ ਰਹਿਣ ਵਾਲੀ ਹੈ। ਔਰ ਸਟੇਟਸ ਵਾਈਜ਼ ਅਗਰ ਅਵੀਰਾ ਦੀ ਗੱਲ ਕਰੀਏ ਤਾਂ ਅਵੀਰਾ ਬਿਲਕੁਲ ਵੀ ਸਿੰਗਲ ਨਹੀਂ ਹੈ, ਉਹ ਓਪਨਲੀ ਦੱਸਦੀ ਹੈ। Victor Yograj Singh ਉਹਨਾਂ ਦੇ ਬੇਟੇ, ਯਾਨੀ ਕਿ ਯੋਗਰਾਜ ਸਰ ਦੇ ਬੇਟੇ ਜਿਹੜੇ ਨੇ ਵਿਕਟਰ, ਉਹਨਾਂ ਦੇ ਨਾਲ ਉਹ ਰਿਲੇਸ਼ਨਸ਼ਿਪ ਦੇ ਵਿੱਚ ਹੈ ਔਰ ਹੋ ਸਕਦਾ ਹੈ ਕਿ ਬਹੁਤ ਜਲਦੀ ਵਿਆਹ ਵੀ ਕਰਵਾ ਲੇ। ਔਰ ਅਵੀਰਾ ਜੋ ਹੈ ਆਪਣੇ ਸਟੇਟਸ ਨੂੰ ਕਦੇ ਵੀ ਹਾਈਡ ਨਹੀਂ ਕਰਦੀ, ਆਪਣੇ ਰਿਲੇਸ਼ਨਸ਼ਿਪ ਨੂੰ ਕਦੇ ਵੀ ਹਾਈਡ ਨਹੀਂ ਕਰਦੀ। ਇਹ ਮੈਨੂੰ ਲੱਗਦੀ ਹੈ ਅੱਜ ਦੇ ਸਮੇਂ 'ਚ ਬਹੁਤ ਘੱਟ ਹੁੰਦਾ ਕਿ ਕੋਈ ਅਦਾਕਾਰਾ ਜਾਂ ਕੋਈ ਵੀ ਆਰਟਿਸਟ ਜਿਹੜਾ ਇਸ ਚੀਜ਼ ਨੂੰ ਰਿਵੀਲ ਕਰਦਾ। ਸੋ ਅਵੀਰਾ ਜੋ ਹੈ ਉਸਨੇ ਓਪਨਲੀ ਦੱਸਿਆ ਔਰ ਅਸੀਂ ਬਹੁਤ ਸਾਰੀਆਂ ਜਿਹੜੀਆਂ ਸਟੋਰੀਜ਼ ਨੇ, ਵੀਡੀਓਜ਼ ਨੇ, ਉਹ ਅਵੀਰਾ ਦੀਆਂ ਦੇਖਦੇ ਹਾਂ, ਜਿਸ ਦੇ ਵਿੱਚ ਉਸਨੇ ਵਿਕਟਰ ਦੇ ਨਾਲ ਸ਼ੇਅਰ ਕੀਤੀਆਂ ਹੁੰਦੀਆਂ ਨੇ ਆਪਣੀਆਂ ਵੀਡੀਓਜ਼। ਤੇ ਅਵੀਰਾ ਦੀ ਅਗਰ ਗੱਲ ਕਰੀਏ ਤਾਂ ਫਿਟਨੈਸ ਵਾਈਜ਼ ਅਵੀਰਾ ਜੋ ਹੈ ਬੀਟ ਕਰਦੀ ਹੈ ਹਰ ਕਿਸੇ ਨੂੰ ਔਰ ਆਪਣੀ ਫਿਟਨੈਸ ਦੇ ਵੱਲ ਬਹੁਤ ਜ਼ਿਆਦਾ ਧਿਆਨ ਦਿੰਦੀ ਹੈ। ਔਰ ਡਾਂਸ ਮੂਵਸ ਜਿਹੜੇ ਨੇ ਆਪਣੀ ਅਵੀਰਾ ਹੋ ਗਈ ਜਾਂ ਫਿਰ ਨੋਰਾ ਫਤੇਹੀ ਹੋ ਗਈ, ਇੱਕ ਹੀ ਗੱਲ ਹੈ, ਅਵੀਰਾ ਬਹੁਤ ਅੱਛੇ ਡਾਂਸ ਮੂਵਸ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਦੀ ਹੈ। ਅਵੀਰਾ ਦਾ ਅਗਰ ਤੁਸੀਂ ਇੰਸਟਾਗ੍ਰਾਮ ਹੈਂਡਲ ਚੈੱਕ ਕਰੋ ਤਾਂ ਬਹੁਤ ਪ੍ਰੋਫੈਸ਼ਨਲ ਹੈ। ਸੋ ਇਸੇ ਤਰ੍ਹਾਂ ਆਪਣੀ ਇੰਡਸਟਰੀ ਦੇ ਵਿੱਚ ਇਹ ਅਦਾਕਾਰਾ ਜਿਹੜੀ ਹੈ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਨਾਮ ਜਿਹੜਾ ਅੱਜ ਕੱਲ੍ਹ ਬਹੁਤ ਸਾਰੀਆਂ ਮਾਡਲਸ ਦਾ ਬਣਿਆ ਹੋਇਆ, ਬਹੁਤ ਸਾਰੀਆਂ ਮਾਡਲਸ ਜਿਹੜੀਆਂ ਚੱਲ ਰਹੀਆਂ ਨੇ, ਲੇਕਿਨ ਉਹਨਾਂ ਦੇ ਵਿੱਚੋਂ ਅਵੀਰਾ ਵੀ ਇੱਕ ਹੈ। ਸੋ Aveera Singh ਮੈਸਨ ਜਾਂ Aveera Singh ਮੈਸੋਨ, ਇਹ ਕਿੱਦਾਂ ਪ੍ਰੋਨਾਂਸ ਕਰਦੇ ਨੇ ਅਵੀਰਾ, ਇਹ ਤਾਂ ਹਾਲੇ ਤੱਕ ਕੋਈ ਵੀ ਇਨਫੋਰਮੇਸ਼ਨ ਆਪਾਂ ਕਹਿ ਸਕਦੇ ਹਾਂ ਕਿ ਆਨਲਾਈਨ ਨਹੀਂ ਆਈ, ਪਰ Aveera Singh ਉਹਨਾਂ ਦਾ ਨਿਕਨੇਮ ਅਵੀਰਾ ਹੈ ਤੇ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਔਰ ਪੰਚਕੂਲਾ ਦੀ ਰਹਿਣ ਵਾਲੀ ਹੈ, ਲੇਕਿਨ ਚੰਡੀਗੜ੍ਹ ਮੋਹਾਲੀ ਦੇ ਵਿੱਚ ਰਹਿੰਦੇ ਨੇ। ਡਿਊਟੀ ਉਹ ਆਪਣਾ ਕਰੀਅਰ, ਆਪਣੇ ਕੰਮ ਦੇ ਲਈ। ਤੇ ਹੁਣ ਫਿਲਮਾਂ ਦੇ ਵਿੱਚ ਅਵੀਰਾ ਆਉਂਦੀ ਹੈ ਜਾਂ ਨਹੀਂ, ਇਹ ਦੇਖਣਾ ਬੜਾ ਖਾਸ ਹੋਣਾ ਹੈ, ਕਿਉਂਕਿ ਕੋਈ ਵੀ ਅਗਰ ਗਾਣੇ ਕਰ ਰਿਹਾ ਜਾਂ ਵੱਡੇ ਪਰਦੇ ਤੇ ਆ ਰਿਹਾ ਜਾਂ ਸਕਰੀਨ ਸ਼ੇਅਰ ਕਰ ਰਿਹਾ ਜਾਂ ਵਾਟ ਐਵਰ it is, ਤਾਂ ਉਹ ਜ਼ਰੂਰ ਕੋਸ਼ਿਸ਼ ਕਰਦਾ ਕਿ ਕਿਸੇ ਵਧੀਆ ਕਲਾਕਾਰ ਦੇ ਨਾਲ ਵੱਡੇ ਪਰਦੇ ਤੇ ਸਕਰੀਨ ਸ਼ੇਅਰ ਕੀਤੀ ਜਾਵੇ। ਸੋ ਇਹ ਅਵੀਰਾ ਦੇ ਬਾਰੇ ਤੁਹਾਨੂੰ ਅਸੀਂ ਅੱਜ ਦੱਸਿਆ। ਸੋ ਅਵੀਰਾ ਦੇ ਇੰਸਟਾਗ੍ਰਾਮ ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਨੇ ਜਿਹੜੀਆਂ ਤੁਹਾਨੂੰ ਮੋਟੀਵੇਟ ਵੀ ਕਰਨਗੀਆਂ। ਧੰਨਵਾਦ।